ਔਰ ਉਹਨਾਂ ਨੇ ਇੱਕ ਗੱਲ ਛੱਡ ਗਈ ਵੀ ਸਾਡੇ ਕੋਲ ਗਧੇ ਵੀ ਨੇ ਇਹ ਸ਼੍ਰੇਣੀ ਗਧਿਆਂ ਦੀ ਆ ਮੈਂ ਕਹਿਣਾ ਨਹੀਂ ਚਾਹੁੰਦਾ ਮੈਂ ਬੜਾ ਇਹ ਮਨ ਦੁਖੀ ਕਰਕੇ ਇਹ ਸ਼ਬਦ ਵਰਤ ਰਿਹਾ ਇਹੀ ਰਾਜਾ ਵੜਿੰਗ ਸਾਹਿਬ ਜਦੋਂ ਵੱਖ ਵੋੜ ਦੇ ਉੱਤੇ ਡਿਬੇਟ ਹੋ ਰਿਹਾ ਸੀ ਇਹ ਕਹਿ ਰਹੇ ਸੀ ਮੈਂ ਇੱਕ ਸਰਦਾਰ ਸਰਦਾਰ ਤੁਸੀਂ ਕਿਹੜੇ ਪਾਸੇੋਂ ਸਰਦਾਰ ਹੋ ਤੁਹਾਨੂੰ ਭੁੱਲ ਗਏ ਇਹ ਮੁਗਲ ਭੁੱਲ ਗਏ ਤੁਹਾਨੂੰ ਜਿਨ੍ਹਾਂ ਦੇ ਖਾਤਰ ਤੁਸੀਂ ਗਰਜ-ਗਰਜ ਕੇ ਪਾਰਲੀਮੈਂਟ ਦੇ ਵਿੱਚ ਗੱਲ ਕਰ ਰਹੇ ਸੀ ਇਹ ਮੁਗਲਾ ਖਾਤਰ ਕੀ ਤੁਸੀਂ ਇਹ ਚਰਨਜੀਤ ਚੰਨੀ ਦੇ ਨਾਲੋਂ ਕੀ ਤੁਸੀਂ ਰਾਜਾ ਵੜਿੰਗ ਨਾਲੋਂ ਜਿਹੜੇ ਕਹਿੰਦੇ ਅਸੀਂ ਸਰਦਾਰ ਡੁੱਬ ਕੇ ਮਰ ਜਓ ਤੁਸੀਂ ਇਹ ਜੇ ਸਰਦਾਰ ਜਿਹੜੇ ਤੁਸੀਂ ਸਾਡੇ ਗੁਰੂਆਂ ਨੂੰ ਜਿਨ੍ਹਾਂ ਨੇ ਸਿਹਤ ਦਿੱਤੇ ਉਹ ਮੁਗਲਾਂ ਦੇ ਨਾਲ ਉਹਨਾਂ ਦੇ ਵੰਸ਼ਾ ਨਾਲ ਖੜੇ ਹੋਗੇ ਤੁਸੀਂ ਦੇਖੋ ਅਸਲ ਅਸੀਂ ਅਸੀਂ ਸਰਦਾਰ ਹਾਂ ਤੁਸੀਂ ਕਿਹੜੇ ਸਰਦਾਰ ਹੋਏ ਤੇ ਪੰਜਾਬ ਦੇ ਸਰਦਾਰ ਜਿਨ੍ਹਾਂ ਦੇ ਸਿਰਾਂ ਤੇ ਪੱਗਾਂ ਐ ਅੱਜ ਵੀ ਬਾਰਡਰ ਤੇ ਖੜਕੇ ਇਹ ਮੁਗਲਾਂ ਦੇ ਮੂੰਹ ਮੋੜਨਗੇ ਇਹਨਾਂ ਨੇ ਸਾਡੇ ਕਤਲ ਕਰ ਕਰ ਇਹ ਬੜਿੰਗਸਾ ਵਿੱਚ ਜੰਨੀ ਸਾਹਿਬ ਇਹ ਕਾਂਗਰਸੀਓ ਦੱਸੋ ਕੋਈ ਵੀ ਕਾਂਗਰਸ ਦਾ ਲੀਡਰ ਬੋਲੇ ਅੱਜ ਵੀ ਤੁਸੀਂ ਚੰਨੀ ਨਾ ਖੜੇ ਹੋ ਰਾਜਾ ਬੜਿੰਗ ਨਾ ਖੜੇ ਜਿਹੜੇ ਸਰਦਾਰ ਕਹਿੰਦੇ ਸੀ ਵੀ ਅਸੀਂ ਮੁਗਲਾਂ ਦੇ ਨਾਲ ਉਸ ਪਾਰਲੀਮੈਂਟ 'ਚ ਤੁਹਾਨੂੰ ਇਸ ਕਰਕੇ ਭੇਜਿਆ ਵੀ ਤੁਸੀਂ ਠੋਕ ਬਜਾ ਕੇ ਕਹੋ ਵੀ ਅਸੀਂ ਮੁਗਲਾਂ ਨਾਲ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਤੁਹਾਡੇ ਮੂਰੇ ਸਾਫ਼ ਰੱਖਣੀ ਚਾਹਨਾ ਜੋ ਰਾਹੁਲ ਗਾਂਧੀ ਜੀ ਪਿਛਲੇ ਦਿਨਾਂ ਚ ਹਰ ਜਗ੍ਹਾ ਕਹਿੰਦੇ ਆ ਉਹਨਾਂ ਨੇ ਇਹ ਗੱਲ ਗੁਜਰਾਤ ਚ ਵੀ ਕਹੀ ਆਪਣੇ ਜਿੱਥੇ ਵੀ ਜ਼ਿਲ੍ਹਾ ਪ੍ਰਧਾਨ ਸੀ ਡਬਲਯੂ ਸੀ ਹਰ ਜਗ੍ਹਾ ਕਹਿੰਦੇ ਆ ਵੀ ਕਾਂਗਰਸ ਦੇ ਵਿੱਚ ਅਸੀਂ ਕੀ ਕਰਦੇ ਆ ਵੀ ਜਿਹੜਾ ਰੇਸ ਦਾ ਘੋੜਾ ਹੁੰਦਾ ਉਹਨੂੰ ਅਸੀਂ ਵਿਆਜ ਭੇਜ ਦਿੰਨੇ ਆ ਨੱਚਣ ਵਾਲੇ ਦੇ ਘੋੜੇ ਦੀ ਤੁਹੋਂ ਜਿਹੜਾ ਨੱਚਣ ਵਾਲਾ ਘੋੜਾ ਹੁੰਦਾ ਉਹਨੂੰ ਅਸੀਂ ਰੇਸ ਚ ਭੇਜ ਦਿੰਨੇ ਆ ਇੱਕੋ ਨੇ ਲੰਗੜੇ ਘੋੜੇ ਦੀ ਵੀ ਗੱਲ ਕੀਤੀ ਪਰ ਉਹਨਾਂ ਨੇ ਇੱਕ ਗੱਲ ਛੱਡ ਗਈ ਵੀ ਸਾਡੇ ਕੋਲ ਗਧੇ ਵੀ ਨੇ ਇਹ ਸ਼੍ਰੇਣੀ ਗਧਿਆਂ ਦੀ ਆ ਮੈਂ ਕਹਿਣਾ ਨਹੀਂ ਚਾਹੁੰਦਾ ਮੈਂ ਬੜਾ ਇਹ ਮਨ ਦੁਖੀ ਕਰਕੇ ਇਹ ਸ਼ਬਦ ਵਰਤ ਰਿਹਾ ਇਹ ਇਸੇ ਕਰਕੇ ਰੱਖੇ ਹੋਏ ਨੇ ਵੀ ਜਦੋਂ ਲੋਡ ਪਵੇ ਕਿਉਂਕਿ ਜਿਹੜਾ ਰੇਸ ਦਾ ਘੋੜਾ ਏ ਉਹ ਕਦੇ ਗੁਲਾਮ ਨਹੀਂ ਹੋ ਸਕਦਾ ਉਹ ਕਦੇ ਇਹਨਾਂ ਦੀ ਆ ਗੱਲ ਨਹੀਂ ਕਹਿ ਸਕਦਾ ਇਹ ਉਹ ਚਰਨਜੀਤ ਚੰਨੀ ਆ ਮੈਂ ਜਿਹੜਾ ਦੀ ਗੱਲ ਕਰਨ ਲੱਗਿਆ ਮੈਂ ਪਹਿਲਾਂ ਬੜਾ ਸੋਚਿਆ ਵੀ ਇੱਕ ਪੰਜਾਬ ਦਾ ਸਾਡਾ ਮੁੱਖ ਮੰਤਰੀ ਰਿਹਾ ਕਿਸੇ ਬੜੇ ਵੀ ਗੱਲ ਕਰੀਏ ਨਾ ਕਰੀਏ ਪਰ ਜਦੋਂ ਦੇਖਿਆ ਵੀ ਇਸ ਗੱਲ ਨੂੰ ਇਸ ਤਰੀਕੇ ਨਾਲ ਪਾਕਿਸਤਾਨ ਦੇ ਵਿੱਚ ਸਾਰੇ ਚੈਨਲਾਂ ਤੇ ਟ੍ਰੈਂਡਿੰਗ ਕਰ ਰਿਹਾ ਹੈ ਸਾਰੇ ਚੈਨਲਾਂ ਤੇ ਦੋ ਮੈਂ ਦੂਜੇ ਦੀ ਵੀ ਗੱਲ ਕਰੂੰਗਾ ਜਿਹੜੀ ਕਰ ਰਿਹਾ ਸਾਰੇ ਮੇਨ ਪੇਪਰਾਂ ਦੇ ਵਿੱਚ ਸਭ ਤੇ ਚਨਜੀਤ ਚੰਨੀ ਤੇ ਰਾਜਾ ਬੜਿੰਗ ਬੈਠੇ ਆ ਚਨਜੀਤ ਚੰਨੀ ਕਾਸਤਵਰਤੀ ਉਹੀ ਚਰੰਜੀਤ ਚੰਨੀ ਆ ਜਦੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਰਾ ਕਰਜ਼ਾ ਮਾਫ ਕਰਨ ਫੌਜ ਦੇ 2% ਹੋਰ ਵਧਾਉਣ ਲਈ ਫੌਜ ਚ ਭਰਤੀ ਪੈਰਾਮਿਲਟਰੀ ਫੋਰਸਿਸ ਵਧਾਉਣ ਲਈ ਹੋਰ ਐਮਸ ਦੇਣ ਲਈ ਹੋਰ ਗੋਵਿੰਦਗੜ੍ਹ ਨੂੰ ਜਿਹੜਾ ਸਟੀਲ ਹੱਬ ਬਣਾਉਣ ਲਈ ਹੋਰ ਬੜਾ ਕੁਝ ਮੈਂ ਕਲੀ-ਕਲੀ ਗੱਲ ਹਜੇ ਸਭ ਨੂੰ ਪਤਾ ਹੈ ਜਦੋਂ ਉਹ ਦੇਣ ਜਾ ਰਹੇ ਸੀ ਫਿਰੋਜ਼ਪੁਰ ਉਹਨਾਂ ਨੂੰ ਐਜ਼ ਏ ਮੁੱਖ ਮੰਤਰੀ ਇਹਨਾਂ ਨੇ ਪਹਿਲੀ ਗੱਲ ਰਸੀਵ ਨਹੀਂ ਕੀਤਾ ਇਹ ਉਹਨਾਂ ਨੂੰ ਰਾਤ ਦੇ ਰੋਕਿਆ ਵੀ ਉਹ ਕੋਈ ਚੀਜ਼ ਪੰਜਾਬ ਨੂੰ ਜਾ ਕੇ ਕਿਤੇ ਐਲਾਨ ਨਾ ਕਰ ਦੇਣ ਐਨ 2022 ਦੀ ਗੱਲ ਆ ਇਹ ਦੂਜੀ ਗੱਲ ਮੀਂਹ ਪੈ ਰਿਹਾ ਤੇ ਬਿਲਕੁਲ ਪਾਕਿਸਤਾਨ ਦੇ ਟਾਰਗੇਟ ਤੇ ਫਿਰੋਜ਼ਪੁਰੋਂ ਜਿਵੇਂ ਸਮਝ ਲਓ ਮਜ਼ਾਇਲ ਜਾਂ ਟੈਂਕ ਦਾ ਗੋਲਾ ਬਹੁਤ ਦੂਰ ਦੀ ਗੱਲ ਆ ਲਾਂਚਰ ਜਿੱਥੋਂ ਆ ਸਕਦਾ ਸੀਗਾ ਉਸ ਰੇਂਜ 'ਚ ਪ੍ਰਾਈਮ ਮਿਨਿਸਟਰ ਨੂੰ ਉਹਨਾਂ ਦੇ ਕਾਫਲੇ ਨੂੰ ਪੁਲ ਤੇ ਖੜਾ ਕੀਤਾ ਤੇ ਮੈਂ ਅੱਜ ਇਹ ਵੇ ਕਿਵੇਂ ਗਿਆ ਉਸ ਵੇਲੇ ਜਦੋਂ ਇਹ ਗੱਲ ਹੋਈ ਇਨਕੁਆਇਰੀ ਚੱਲੀ 1 ਸਾਲ ਲਈ ਚਰਨਜੀਤ ਚੰਨੀ ਜਦੋਂ ਇਹਨਾਂ ਦੀਆਂ ਟਿਕਟਾਂ ਦੇਖੋਗੇ ਮੈਂ ਅੱਜ ਇਹਦੀ ਮੰਗ ਵੀ ਕਰੂੰਗਾ মিডিਆ ਰਾਹੀਂ ਵੀ ਚਿੱਠੀ ਵੀ ਲਿਖੂੰਗਾ ਬਈ ਇਹ 1 ਸਾਲ ਤੋਂ ਉੱਤੇ ਉਸ ਵੇਲੇ ਅਮਰੀਕਾ ਵਿੱਚ ਫਰਾਰ ਰਹੇ ਭੱਜੇ ਰਹੇ ਤੇ ਤੀਜੀ ਅੱਜ ਜਿਹੜੀ ਗੱਲ ਕੀਤੀ ਆ ਉਹ ਵੀ ਸਿਡਬੀਸੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਾਂਗਰਸ ਵਰਕਿੰਗ ਕਮੇਟੀ ਦੀ ਜਿੱਥੇ ਦੋ ਦਿਨਾਂ ਦਾ ਜਾਂ ਉਹਨਾਂ ਦੀਆਂ ਮੀਟਿੰਗਾਂ ਚੱਲ ਰਹੀਆਂ ਹੁਣ ਉਹਨਾਂ ਨੇ ਲਈ ਸਪੈਸ਼ਲ ਪ੍ਰੈਸ ਕਾਨਫਰੰਸ ਅਰੇਂਜ ਕੀਤੀ ਉਹਦੇ ਵਿੱਚ ਦੋਨੋਂ ਬੰਦੇ ਬਾਰਡਰ ਦੇ ਬੈਠੇ ਸੀ ਇੱਕ ਪਾਸੇ ਪਾਇਲਟ ਸਾਹਿਬ ਸਚਿਨ ਪਾਇਲਟ ਜਿਹੜੇ ਰਾਜਸਥਾਨ ਬਾਰਡਰ ਪੈਂਦਾ ਏ ਉਹ ਬੈਠੇ ਸੀ ਨਾਲ ਇਹਨਾਂ ਦੇ ਚਰਨਜੀਤ ਚੰਨੀ ਜਿਹੜਾ ਸਭ ਤੋਂ ਅਹਿਮ ਪੰਜਾਬ ਦਾ ਬਾਰਡਰ ਦੇ ਲੋਕ ਨੇ ਉਹ ਬੈਠੇ ਸੀ ਤੇ ਉਹਨੇ ਕਿਹਾ ਕਿ ਦੇਖੋ ਮੈਂ ਸਮਝਦਾ ਸ਼ਰਮਦਾ ਇਸ ਬੰਦੇ ਨੂੰ ਘਟਾ ਅੱਗੇ ਵੀ ਗੱਲਾਂ ਇਹ ਕਰਦੇ ਰਹਿੰਦੇ ਆ ਮੈਂ ਪੰਜਾਬ ਹੁੰਦਾ ਐ ਮੈਂ ਮੈਂ ਦਰਖਤ ਤੇ ਚੜ ਜਾਂਦਾ ਐ ਮੈਂ ਥੱਲੇ ਆਹ ਕਰ ਲੈਣਾ ਮੈਂ ਦੂਜਾ ਕਰ ਲੈਣਾ ਪਰ ਅੱਜ ਤਾਂ ਐਡੀ ਸੀਰੀਅਸਲੀ ਇਹਨਾਂ ਨੇ ਮੈਂ ਹਰਾਨ ਹੋ ਗਿਆ ਜਦੋਂ ਇਹਨਾਂ ਨੇ ਅੱਜ ਕੇ ਸਰਜੀਕਲ ਸਟ੍ਰਾਈਕ ਚੰਨੀ ਸਾਹਿਬ ਕਿਸੇ ਪਾਰਟੀ ਨੇ ਨਹੀਂ ਕਿਸੇ ਸਰਕਾਰ ਨੇ ਨਹੀਂ ਮਿਲਟਰੀ ਫੌਜ ਫੌਜ ਦੇ ਜਰਨੈਲ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਚੰਨੀ ਸਾਹਿਬ ਕਿਸੇ ਪੋਲਿਟਿਕਸ ਕਿਸੇ ਪੋਲਿਟੀਕਲ ਪਾਰਟੀ ਨੇ ਨਹੀਂ ਫੌਜ ਦੇ ਜਰਨੈਲਾਂ ਨੇ ਮੂਹਰੇ ਆ ਕੇ ਗੱਲ ਕਹੀ ਸੀ ਵੀ ਅਸੀਂ ਸਰਜਿਕਲ ਸਟ੍ਰਾਈਕ ਕੀਤੀ ਆ ਤੁਸੀਂ ਭੁੱਲ ਗਏ ਵੀ ਕਿਸ ਤਰੀਕੇ ਨਾਲ ਸਾਡੇ ਲੜਾਕੂ ਜਹਾਜ਼ ਉੱਥੇ ਜਾ ਕੇ ਬਾਲਾਕੋਟ ਦੇ ਵਿੱਚ ਇਹ ਸਾਰਾ ਕੁਝ ਹੋਇਆ ਉਸ ਤੋਂ ਬਾਅਦ ਸਾਡਾ ਪਾਇਲਟ ਵੀ ਆ ਜਿਹੜਾ ਉਹ ਵੀ ਦੁਸ਼ਮਣਾਂ ਦੇ ਜਿਹੜਾ ਉਹ ਹੱਥ ਆਇਆ ਕਿਸ ਤਰੀਕੇ ਨਾਲ ਉਹਦੇ ਪਿੱਛੇ ਕਿਵੇਂ ਮੋਦੀ ਸਾਹਿਬ ਨੇ ਆਪਣੀ ਤਾਕਤ ਨਾਲ ਸਾਰੇ ਦੁਨੀਆ ਦੇ ਵਿੱਚ ਆਪਣੀ ਜਿਹੜੀ ਆ ਉਹ ਡਿਪਲੋਮੇਸੀ ਨਾਲ ਉਹ ਪਾਇਲਟ ਨੂੰ ਵੀ ਵਾਪਸ ਲੈ ਕੇ ਆਉਂਦਾ ਤੁਸੀਂ ਭੁੱਲ ਗਏ ਸਾਰੀਆਂ ਗੱਲਾਂ ਇਹ ਵੀ ਉਹ ਕਿੱਥੇ ਪਾਇਲਟ ਸੀਗਾ ਤੇ ਕਿੱਥੋਂ ਲੈ ਜਾਂਦਾ ਸੀ ਤੇ ਕਿੱਥੇ ਉਹਨੇ ਸਟ੍ਰਾਈਕ ਕੀਤੀ ਸੀ ਤੁਸੀਂ ਐਨ ਮੌਕੇ ਤੇ ਅੱਜ ਇਸ ਗੱਲ ਦਾ ਮੈਂ ਤਾਂ ਇਹ ਕਹੂੰਗਾ ਵੀ ਇਹਨਾਂ ਨੂੰ ਸਭ ਤੋਂ ਪਹਿਲਾਂ ਮੈਂ ਡਿਮਾਂਡ ਕਰਦਾ ਐਨਆਈਏ ਨੂੰ ਐਨਆਈਏ ਦੀ ਇਤੇ ਉੱਤੇ ਇਨਕੁਆਰੀ ਹੋਣੀ ਚਾਹੀਦੀ ਆ ਚਰਨਜੀਤ ਚੰਨੀ ਨੇ ਜਦੋਂ ਪ੍ਰਾਈਮ ਮਿੰਿਸਟਰ ਸਾਹਿਬ ਨੂੰ ਰੋਕਿਆ ਉਦੋਂ ਵੀ ਤੇ ਹੁਣ ਐਨ ਇਸ ਮੌਕੇ ਰਾਹੁਲ ਗਾਂਧੀ ਦੇ ਕਹਿਣ ਤੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਦੇ ਕਹਿਣ ਤੇ ਸ਼੍ਰੀ ਆਪਣੇ ਖੜਗੇ ਸਾਹਿਬ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਕਹਿਣ ਤੇ ਤੇ ਪ੍ਰਿਅੰਕਾ ਗਾਂਧੀ ਦੇ ਕਹਿਣ ਤੇ ਇਹ ਖਾਸ ਪ੍ਰੈਸ ਕਾਨਫਰੰਸ ਕੀਤੀ ਤੇ ਆਪਣਾ ਜਿਹੜਾ ਉਹਨਾਂ ਨਾਲ ਰਲੇ ਹੋਏ ਨੇ ਜਿਹੜੇ ਦੇਸ਼ ਦੇ ਖਿਲਾਫ ਜੰਗ ਲਾਉਣ ਦੀ ਗੱਲ ਰਾਹੁਲ ਗਾਂਧੀ ਨੇ ਕੀਤੀ ਉਹ ਆਪਣੇ ਜਿਹੜੇ ਇਹ ਲੀਡਰ ਰੱਖੇ ਹੋਏ ਨੇ ਨਕਾਰਾ ਲੀਡਰ ਉਹਨਾਂ ਤੋਂ ਇਹ ਗੱਲਾਂ ਕਹਾਣੀਆਂ ਇਸ ਗੱਲ ਦਾ ਦੇਸ਼ 'ਚ ਨਹੀਂ ਕੋਈ ਫਰਕ ਦੇਸ਼ ਕੋਈ ਫਰਕ ਨਹੀਂ ਕਿਉਂਕਿ ਇਹ ਨਕਾਰੇ ਹੋਏ ਲੋਕ ਨੇ ਪਰ ਦੁਸ਼ਮਣ ਦੇਸ਼ ਨੂੰ ਐਡਾ ਵੱਡਾ ਹਥਿਆਰ ਦੇਤਾ ਕਿ ਜਿਹੜਾ ਮੈਂ ਸਮਝਦਾ ਅਮਰੀਕਾ ਚ ਵੀ ਜਾਂ ਇਜ਼ਰਾਈਲ ਚ ਵੀ ਜਾਂ ਰਸ਼ੀਆ ਚ ਵੀ ਉਹ ਐਡਾ ਵੱਡਾ ਹਥਿਆਰ ਤਿਆਰ ਨਹੀਂ ਹੋ ਸਕਦਾ ਜਿਹੜਾ ਇਹਨਾਂ ਨੇ ਆਪਣੇ ਸ਼ਬਦਾਂ ਨਾਲ ਹਥਿਆਰ ਜਿਹੜਾ ਇਹ ਪਾਕਿਸਤਾਨ ਨੂੰ ਸਾਡੇ ਦੁਸ਼ਮਣਾਂ ਨੂੰ ਦੇਤਾ ਯਾਰ ਇਹਨਾਂ ਨੂੰ ਚਾ ਚੜ ਜਾਂਦਾ ਇਹ ਕਰਦੇ ਕੀ ਨੇ ਅੱਜ ਰਾਜਾ ਬਿੰਕਸਾਹਬ ਪਤਾ ਨਹੀਂ ਕਿਸ ਭਾਵਨਾ ਚ ਉਹ ਗੱਲ ਕਰ ਗਏ ਮੈਨੂੰ ਸਮਝ ਨਹੀਂ ਆਈ ਮੈਂ ਉਦੋਂ ਵੀ ਰੋਕ ਕੇ ਉੱਤੇ ਕਿਹਾ ਸੀ ਵੀ ਕਾਂਗਰਸ ਦੇ ਪ੍ਰਧਾਨ ਮੈਂ ਨਾ ਨਹੀਂ ਲਿਆ ਸੀ ਪਰ ਅੱਜ ਮੈਂ ਲੈਣਾ ਇਹੀ ਰਾਜਾ ਵੜਿੰਗ ਸਾਹਿਬ ਜਦੋਂ ਵੱਖ ਵੋਟ ਦੇ ਉੱਤੇ ਡਿਬੇਟ ਹੋ ਰਿਆ ਸੀ ਇਹ ਕਹਿ ਰਹੇ ਸੀ ਮੈਂ ਇੱਕ ਸਰਦਾਰ ਉਹ ਸਰਦਾਰ ਤੁਸੀਂ ਕਿਹੜੇ ਪਾਸੇ ਉਹ ਸਰਦਾਰ ਹੋਏ ਤੁਹਾਨੂੰ ਭੁੱਲ ਗਏ ਇਹ ਮੁਗਲ ਭੁੱਲ ਗਏ ਤੁਹਾਨੂੰ ਜਿਨ੍ਹਾਂ ਦੇ ਖਾਤਰ ਤੁਸੀਂ ਗਰਜ-ਗਰਜ ਕੇ ਪਾਰਲੀਮੈਂਟ ਦੇ ਵਿੱਚ ਗੱਲ ਕਰ ਰਹੇ ਸੀ ਇਹ ਮੁਗਲਾਂ ਖਾਤਰ ਉਹ ਸਾਡੇ ਗੁਰੂ ਸਾਡੇ ਛੋਟੇ ਸ਼ਹਿਬਜ਼ਾਦੇ ਜ਼ਰਾਵਰ ਸਿੰਘ ਜੀ ਤੇ ਫਤਿਹ ਆਪਣੇ ਫਤੇ ਸਿੰਘ ਜੀ ਜ਼ਰਾਵਰ ਸਿੰਘ ਜੀ ਤੇ ਫਤੇ ਸਿੰਘ ਛੋਟੇ ਸ਼ਹਿਬਜ਼ਾਦੇ ਉਹ ਇਹ ਤਾਂ ਕਿੰਨੀਆਂ ਉਮਰਾਂ ਸੀ ਤੁਸੀਂ ਅੱਜ ਸਿਰ ਝੁਕਾਤਾ ਪੱਗਾਂ ਸਿਰ ਤੇ ਬੰਨ ਕੇ ਜਦੋਂ ਅੰਦਰ ਜਾਣ ਲੱਗੇ ਪਹਿਲਾਂ ਸਿਰ ਨਹੀਂ ਉਹਨਾਂ ਨੇ ਆਪਣੀ ਜੁੱਤੀ ਅੰਦਰ ਕੀਤੀ ਵੀ ਸਿਰਨੀ ਝਗਾਉਣਾ ਇਹ ਮੁਗਲਾਂ ਅੱਗੇ ਅੱਜ ਤੁਸੀਂ ਕਹਿੰਦੇ ਹੋ ਇਹ ਮੁਗਲਾਂ ਖਾਤਰ ਅਸੀਂ ਜ਼ਮੀਨਾਂ ਵੀ ਦਿੱਤੀਆਂ ਅਸੀਂ ਸਰਦਾਰਾਂ ਨੇ ਜ਼ਮੀਨਾਂ ਦਿੱਤੀਆਂ ਮੈਂ ਸਰਦਾਰ ਅਰੇ ਤੁਸੀਂ ਸਰਦਾਰ ਗੁਰੂ ਤੇਗ ਬਹਾਦਰ ਜੀ ਇਸੇ ਦਿੱਲੀ 'ਚ ਕਿਸ ਤਰੀਕੇ ਨਾਲ ਉਹਨਾਂ ਦਾ ਇਹ ਮੁਗਲਾਂ ਨੇ ਭੁੱਲ ਗਏ ਤੁਸੀਂ ਭੁੱਲ ਗਏ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨਾਲ ਉਹਨਾਂ ਦੇ ਵੱਡੇ ਸ਼ਬਦਾਂ ਨਾਲ ਆ ਮੈਂ ਭਾਈ ਮਤੀ ਦਾਸ ਭਾਈ ਧਿਆਲਾ ਜੀ ਭਾਈ ਤਾਰੂ ਜੀ ਇਹ ਸਾਰਾ ਕੁਝ ਤੁਸੀਂ ਇਹ ਜਮਾ ਭੁੱਲ ਗਏ ਮੈਂ ਹੁਣੀ ਇਤਿਹਾਸ ਦੇਖ ਰਿਹਾ ਸੀ ਵੀ ਕੀ ਕੀ ਇਹਨਾਂ ਨਾਲ ਸਾਰਿਆਂ ਨਾਲ ਕਿਸੇ ਨੂੰ ਮਤਲਬ ਸਿਰ ਤੋਂ ਲੈ ਕੇ ਥੱਲੇ ਤੱਕ ਆਰਿਆਂ ਨਾਲ ਪਾੜਿਆ ਗਿਆ ਇਹ ਮੁਗਲਾਂ ਨੇ ਜਿਨ੍ਹਾਂ ਦੀ ਤੁਸੀਂ ਹਮਾਇਤ ਕਰ ਰਹੇ ਹੋ ਉਬਲੇ ਹੋਏ ਪਾਣੀਆਂ ਚ ਦੇਗਾਂ ਚ ਇਹਨਾਂ ਨੂੰ ਪਾਇਆ ਗਿਆ ਉਬਾਲਿਆ ਗਿਆ ਰੂਹ ਦੀ ਰੂਹ ਲੈ ਕੇ ਨਾ ਰੂਹ ਉਨੂੰ ਅੱਗ ਲਾ ਕੇ ਉਹ ਰੂਮ ਦੀ ਚਰਖੀ ਨਾ ਬੰਨੇ ਗਏ ਤੇ ਉਹਨਾਂ ਨੂੰ ਉਸ ਤਸੀਹੇ ਦਿੱਤੇ ਗਏ ਕਿਸ ਤਰੀਕੇ ਨਾਲ ਮਤੀ ਦਾਸ ਜੀ ਦੇ ਤੁਹਾਨੂੰ ਭੁੱਲ ਕੇ ਕਿਵੇਂ ਅੰਗ ਅੰਗ ਕਟਿਆ ਇਹਨਾਂ ਨੇ ਤੁਸੀਂ ਸਰਦਾਰ ਹੋ ਤੁਸੀਂ ਕਾਂਗਰਸ ਪਾਰਟੀ ਨੂੰ ਵੀ ਜਿਹੜਾ ਹੈ ਉਹ ਮੈਂ ਸਮਝਦਾ ਇਸ ਇਹ ਗੱਲਾਂ ਨਾਲ ਆਪਣੇ ਆਪ ਨੂੰ ਤੇ ਕਾਂਗਰਸ ਪਾਰਟੀ ਨੂੰ ਸਭ ਨੂੰ ਤੁਸੀਂ ਇੱਕ ਸਭ ਤੋਂ ਵੱਡਾ ਗਿਦਾਰੀ ਦਾ ਤੇ ਖਾਸ ਤਰ ਅਸੀਂ ਅਸੀਂ ਸਰਦਾਰ ਆ ਤੁਸੀਂ ਕਿਹੜੇ ਸਰਦਾਰ ਹੋਏ ਤੇ ਪੰਜਾਬ ਦੇ ਸਰਦਾਰ ਜਿਨ੍ਹਾਂ ਦੇ ਸਿਰਾਂ ਤੇ ਪੱਗਾਂ ਐ ਉਹ ਅੱਜ ਵੀ ਬਾਰਡਰ ਤੇ ਖੜਕੇ ਇਹ ਮੁਗਲਾਂ ਦੇ ਮੂੰਹ ਮੋੜਨਗੇ ਕੱਲ ਮੈਂ ਸੁਣ ਰਿਹਾ ਸੀ ਚੈਨਲਾਂ ਤੇ ਜਦੋਂ ਟੀਵੀ ਚੈਨਲ ਪੁੱਛ ਰਹੇ ਸੀ ਬਾਰਡਰ ਵਾਲੇ ਜਿਨ੍ਹਾਂ ਦੇ ਸਿਰਾਂ ਤੇ ਸਰਦਾਰਾਂ ਦੇ ਪੱਗਾਂ ਐ ਬਾਰਡਰ ਤੇ ਗੁਰਦਾਸਪੁਰ ਤਰਨਤਨ ਸ੍ਰੀ ਅਮਰਤ ਸਹਿਬ ਸਾਹਿਬ ਉਹ ਕਹਿੰਦੇ ਜੀ ਜਦੋਂ ਲੜਾਈ ਸ਼ੁਰੂ ਹੋ ਤੁਸੀਂ ਕਿੱਥੇ ਜਾਓਗੇ ਉਹ ਕਹਿੰਦੇ ਜੀ ਅਸੀਂ ਕਿੱਥੇ ਜਾਣਾ ਅਸੀਂ ਚਾਹ ਨਾਲ ਆ ਡ੍ਰੈਕਟਰ ਟਰਾਲੀਆਂ ਦੇ ਵਿੱਚ ਬੰਬ ਭਰਾਂਗੇ ਬਰੂਦ ਭਰਾਂਗੇ ਤੇ ਫੌਜ ਦੇ ਮੂਹਰੇ ਹੋਵਾਂਗੇ ਉਹ ਕਹਿੰਦੇ ਪਹਿਲਾਂ ਸਾਡੇ ਦਾਦੇ ਸਾਡੇ ਬਜ਼ੁਰਗ ਆਪਣੀਆਂ ਰੇੜੀਆਂ 'ਚ ਬੈਲ ਗੱਡੀਆਂ ਜਿਹੜੀਆਂ ਜਿਹੜੀਆਂ ਬੌਲਦਾਂ ਦੀਆਂ ਰੇੜੀਆਂ ਉਹਨਾਂ 'ਚ ਕਹਿੰਦਾ ਬੰਬ ਭਰ ਕੇ ਆਪਣੇ ਤੋਪਾਂ ਨੂੰ ਦੇਣ ਲਈ ਅੱਗੇ ਸਪਲਾਈ ਕਰਨ ਲਈ ਟੈਂਕਾਂ ਨੂੰ ਸਪਲਾਈ ਕਰ ਲਈ ਉਹ ਕਹਿੰਦੇ ਬੰਬ ਲੈ ਕੇ ਜਾਂਦੇ ਅਸੀਂ ਕਿੱਥੇ ਜਾਣਾ ਹੁਣ ਤਾਂ ਸਾਡੇ ਕੋਲ ਹਰ ਚੀਜ਼ ਤੇ ਇਸ ਕਰਕੇ ਤੁਸੀਂ ਸਰਦਾਰੀ ਮੈਂ ਬਾੜਾ ਨਹੀਂ ਕਹਿਣਾ ਚਾਹੁੰਦਾ ਅੱਜ ਤੁਹਾਡੀਆਂ ਉਹ ਵੀਡੀਓ ਉਹ ਤੁਹਾਡੀਆਂ ਗੱਲਾਂ ਕੀਤੀਆਂ ਹੋਈਆਂ ਸਾਡੇ ਤੁਹਾਨੂੰ ਤੁਸੀਂ ਥੋੜਾ ਜਿਹਾ ਤਾਂ ਸੋਚ ਲੇ ਵੀ ਕਿਵੇਂ ਇਹ ਮੁਗਲਾਂ ਦੀ ਗੱਲ ਕਰਦੇ ਹੋ ਤੁਸੀਂ ਜਿਨ੍ਹਾਂ ਨੇ ਸਾਨੂੰ ਵੰਡਤਾ ਜਿਨ੍ਹਾਂ ਨੇ ਸਾਡੇ ਕਤਲ ਕਰ ਕਰ ਇਹ ਬੜਿੰਗਸਾ ਵਿੱਚ ਚੰਨੀ ਸਾਹਿਬ ਇਹ ਕਾਂਗਰਸੀਓ ਦੱਸੋ ਕੋਈ ਵੀ ਕਾਂਗਰਸ ਦਾ ਲੀਡਰ ਬੋਲੇ ਅੱਜ ਵੀ ਤੁਸੀਂ ਚੰਨੀ ਨਾ ਖੜੇ ਹੋ ਰਾਜਾ ਬੜਿੰਗ ਨਾ ਖੜੇ ਹੋ ਜਿਹੜੇ ਸਰਦਾਰ ਕਹਿੰਦੇ ਸੀ ਵੀ ਅਸੀਂ ਮੁਗਲਾਂ ਦੇ ਨਾਲ ਆ ਉਸ ਪਾਰਲੀਮੈਂਟ 'ਚ ਤੁਹਾਨੂੰ ਇਸ ਕਰਕੇ ਭੇਜਿਆ ਵੀ ਤੁਸੀਂ ਠੋਕ ਬਜਾ ਕੇ ਕਹੋ ਵੀ ਅਸੀਂ ਮੁਗਲਾਂ ਨਾਲ ਤੁਸੀਂ ਭੁੱਲ ਗਏ ਆਪਣੇ ਗੁਰੂਆਂ ਨੂੰ ਉਹ ਗੁਰੂਆਂ ਦੀਆਂ ਕੁਰਬਾਨੀਆਂ ਨੂੰ ਭੁੱਲ ਗਏ ਤੁਸੀਂ ਉਹਨਾਂ ਦੇ ਸ਼ਹਿਬਜ਼ਾਦਿਆਂ ਨੂੰ ਪਰਿਵਾਰਾਂ ਨੂੰ ਭੁੱਲ ਗਏ ਤੁਸੀਂ ਆਹ ਦਿਨ ਦੇਖਣ ਨੂੰ ਉਹ ਤੁਹਾਨੂੰ ਸਿੱਖ ਬਣਾ ਕੇ ਗਏ ਸੀ ਇਸ ਕਰਕੇ ਬਹੁਤ ਮਨ ਦੁਖੀ ਆ ਬਹੁਤ ਮਨ ਭਰਿਆ ਹੋਇਆ ਇਹ ਦੋਨੋਂ ਬੰਦਿਆ ਨੇ ਮੈਂ ਕਹਿਣਾ ਚਾਹਣਾ ਸੀਨੀਅਰ ਲੀਡਰਸ਼ਿਪ ਪੰਜਾਬ ਦੀ ਕਾਂਗਰਸ ਦੀ ਨੂੰ ਵੀ ਅੱਜ ਤੁਸੀਂ ਜਵਾਬ ਦਿਓ ਤੁਸੀਂ ਵੱਡੀ ਵੱਡੀਆਂ ਸਿੱਖੀਆਂ ਦੀਆਂ ਗੱਲਾਂ ਕਰਦੇ ਹੋ ਜਵਾਬ ਦਿਓ ਪ੍ਰਤਾਪ ਬਾਜਵਾ ਜੀ ਅੱਜ ਬਰਦਾਬ ਜਵਾਬ ਦਿਓ ਸੁਖੀ ਰੰਧਾਵਾ ਜੀ ਅੱਜ ਮੈਂ ਜਵਾਬ ਪੁੱਛਣਾ ਚਾਹਣਾ ਰਾਣਾ ਗੁਰਜੀਤ ਜੀ ਅੱਜ ਮੈਂ ਜਵਾਬ ਪੁੱਛਣਾ ਚਾਹਣਾ ਰਾਣਾ ਕੇਪੀ ਜੀ ਓਪੀ ਸੋਨੀ ਜੀ ਆਸ਼ੂ ਜੀ ਜਿਹੜੇ ਪ੍ਰਧਾਨ ਨੇ ਵਰਕਿੰਗ ਪ੍ਰੈਜ਼ੀਡੈਂਟ ਨੇ ਹੋਰ ਸਾਰੇ ਸਾਡੇ ਵੱਡੇ ਲੀਡਰ ਜਿੰਨੇ ਵੀ ਕਾਂਗਰਸ ਦੇ ਆ ਚਾਹੇ ਕੋਈ ਸਿੱਖ ਲੀਡਰਾ ਚਾਹੇ ਕੋਈ ਹਿੰਦੂ ਲੀਡਰਾ ਕੀ ਤੁਸੀਂ ਰਾਜਾ ਬਣਿੰਗਦੇ ਇਸ ਬਿਆਨ ਨਾਲ ਵੀ ਅਸੀਂ ਮੁਗਲਾਂ ਤੋਂ ਪਹਿਲਾਂ ਅਸੀਂ ਉਹਨਾਂ ਖਾਤਰ ਆਪਣੀ ਜਾਨ ਦਵਾਂਗੇ ਅਸੀਂ ਆਪਣੀਆਂ ਜ਼ਮੀਨਾਂ ਦਵਾਂਗੇ ਵੱਖਵਾੜ ਦੇ ਬਦਲੇ ਆ ਜੋ ਚੰਨੀ ਨੇ ਕਿਹਾ ਵੀ ਤੁਸੀਂ ਹਿਸਾਬ ਮੰਗਦੇ ਹੋ ਦੱਸੋ ਤੁਸੀਂ ਵੀ ਉਹ ਬਾਲਾਕੋਟ ਦੀ ਸਟ੍ਰਾਈਕ ਸਰਜਿਕਲ ਸਟ੍ਰਾਈਕ ਕੀ ਉਹ ਝੂਠੀ ਸੀ ਤੁਸੀਂ ਵੀ ਹਿਸਾਬ ਮੰਗਦੇ ਹੋ ਇਸ ਗੱਲ ਦਾ ਕੀ ਸਾਡੇ ਫੌਜੀ ਜਿਹੜੇ ਰੋਜ਼ ਸ਼ਹੀਦ ਹੋ ਰਹੇ ਆ ਬਾਰਡਰਾਂ ਤੇ ਤੁਸੀਂ ਉਹਨਾਂ ਦੀ ਕੁਰਬਾਨੀ ਦਾ ਤੁਸੀਂ ਹਿਸਾਬ ਮੰਗ ਰਹੇ ਹੋ ਵੀ ਉਹ ਝੂਠੀਆਂ ਐ ਰੋਜ਼ ਰੋਜ਼ ਬਾਰਡਰ ਤੋਂ ਸਾਡੀਆਂ ਲਾਸ਼ਾਂ ਆਉਂਦੀਆਂ ਰੋਜ਼ ਸਾਡੀਆਂ ਭੈਣਾਂ ਵਿਧਵਾ ਹੁੰਦੀਆਂ ਮਾਮਾ ਦੇ ਪੁੱਤ ਮਰਦੇ ਐ ਰੋਜ਼ ਕੀ ਤੁਸੀਂ ਇਹ ਚਰਨਜੀਤ ਚੰਨੀ ਦੇ ਨਾਲੋਂ ਕੀ ਤੁਸੀਂ ਰਾਜਾ ਵੜਿੰਗ ਨਾਲੋਂ ਜਿਹੜੇ ਕਹਿੰਦੇ ਅਸੀਂ ਸਰਦਾਰ ਡੁੱਬ ਕੇ ਮਰਜੋ ਤੁਸੀਂ ਇਹ ਜੇ ਸਰਦਾਰ ਜਿਹੜੇ ਤੁਸੀਂ ਸਾਡੇ ਗੁਰੂਆਂ ਨੂੰ ਜਿਨ੍ਹਾਂ ਨੇ ਸੀਹ ਦਿੱਤੇ ਉਹ ਮੁਗਲਾਂ ਦੇ ਨਾਲ ਉਹਨਾਂ ਦੇ ਵੰਸ਼ਾ ਨਾਲ ਖੜੇ ਹੋਗੇ ਤੁਸੀਂ ਜਿਹੜੀਆਂ ਜ਼ਮੀਨਾਂ ਉਹਨਾਂ ਨੇ ਦੱਬੀਆਂ ਹੋਈਆਂ ਸਾਰੀਆਂ ਵੱਖ ਬੋਰਡ ਦੇ ਵਿੱਚ ਹਰ ਜ਼ਮੀਨ ਦੱਬੀ ਹੋਈ ਆ ਵੱਖ ਬੋਰਡ ਦੇ ਵਿੱਚ ਕਬਜ਼ੇ ਕੀਤੇ ਹੋਏ ਆ ਅਰੇ ਤੁਸੀਂ ਉਹ ਵੱਖ ਬੋਰਡ ਦੀਆਂ ਜ਼ਮੀਨਾਂ 'ਚ ਉਹ ਦਫਨਾ ਲੈਣ ਜਿਹਨੂੰ ਦਫਨਾਉਣਾ ਉਹ ਜ਼ਮੀਨਾਂ ਉਹਨਾਂ ਕੋਲ ਹੈਗੀਆਂ ਐ ਤੁਸੀਂ ਪਿੰਡਾਂ 'ਚ ਕਦ ਲਈ ਜ਼ਮੀਨਾਂ ਦਿੰਨੇ ਹੋ ਆਪਣੀਆਂ ਇਸ ਕਰਕੇ ਗੁਰੂ ਤੁਹਾਨੂੰ ਸਿੱਖੀ ਦੇ ਕੇ ਗਏ ਸੀ ਹੋਰ ਗੱਲ ਮੇਰੀ ਸੁਣ ਲਓ ਇਹ ਮੁਗਲ ਨਹੀਂ ਸੀ ਤੁਸੀਂ ਹਿੰਦੂ ਤੇ ਸਿੱਖ ਨੂੰ ਇਹ ਵੰਡਣ ਦੀ ਕੋਸ਼ਿਸ਼ ਕਰ ਰਹੇ ਆ ਤੇ ਪਾਕਿਸਤਾਨ ਨੂੰ ਖੁਸ਼ ਕਰ ਰਹੇ ਹੋ ਜਦੋਂ ਗੁਰੂ ਗੋਬਿੰਦ ਸਿੰਘ ਜੀ ਜਦੋਂ ਉਹਨਾਂ ਨੇ ਕਿਸੇ ਕਿਆਸੀ ਵੀ ਆਓ ਪੰਜ ਜਣੇ ਮੂਰੇ ਅਮਰਤ ਛਕੋ ਤੇ ਉਹਦੇ ਵਿੱਚ ਕੋਈ ਮੁਗਲ ਨਹੀਂ ਸੀ ਆਇਆ ਕੋਈ ਮੁਸਲਮਾਨ ਨਹੀਂ ਆਇਆ ਸੀ ਉਹਦੇ ਵਿੱਚ ਕੌਣ ਆਏ ਸੀ ਤੇ ਪੰਜੋ ਤੇ ਛੇਵੇਂ ਗੁਰੂ ਜੀ ਛੇ ਸਿੱਖ ਪਹਿਲੇ ਉਹ ਬਣੇ ਸੀ ਤੇ ਉਹਨਾਂ ਦੀਆਂ ਕੀ ਜਾਤੀਆਂ ਸੀ ਕਿੱਥੋਂ ਸੀ ਉਹਦਾ ਇਤਿਹਾਸ ਤੁਸੀਂ ਫਲੋਰ ਲੇ ਇਸ ਕਰਕੇ ਤੁਸੀਂ ਇੱਕ মিডিਆ ਚਾਉਣ ਲਈ ਇੱਕ ਤੁਸੀਂ ਸੋਚ ਕੇ ਕੋਈ ਤੁਹਾਡੀ ਤਿਆਰੀ ਨਹੀਂ ਕੋਈ ਤੁਹਾਡੀ ਸਟੱਡੀ ਨਹੀਂ ਕੋਈ ਗੱਲ ਨਹੀਂ ਕਰਨੀ ਤੁਹਾਨੂੰ ਕੀ ਲੋੜ ਸੀ ਬੜਿੰਗਸਾ ਬੋਲਣ ਦੀ ਜਦੋਂ ਮੁਸਲਮਾਨਾ ਨੇ ਮੁਗਲਾਂ ਨੇ ਮੈਂ ਮੁਗਲ ਕਹਿ ਰਹੇ ਹਾਂ ਜਦੋਂ ਉਹਨਾਂ ਨੇ ਸਾਡੇ ਗੁਰੂਆਂ ਨਾਲ ਸਾਡੇ ਪਰਿਵਾਰਾਂ ਨਾਲ ਕੁਝ ਕੀਤਾ ਤੁਹਾਨੂੰ ਕਾਂਗਰਸ ਪਾਰਟੀ ਦੇ ਬਲਾਰਾ ਬਣਨ ਦੀ ਕੀ ਲੋੜ ਸੀ ਜੀ ਉੱਥੇ ਤੁਹਾਨੂੰ ਕੀ ਚਾ ਚੜਿਆ ਹੋਇਆ ਸੀਗਾ ਬਾਕੀਆਂ ਨਾਲ ਤਾਂ ਨਹੀਂ ਜੋ ਕੁਝ ਮੁਗਲਾ ਨੇ ਕੀਤਾ ਉਹ ਸਾਡੇ ਨਾਲ ਕੀਤਾ ਆ ਟ੍ਰੇਨਾਂ ਭਰੀਆਂ ਆਉਂਦੀਆਂ ਸਾਡੇ ਬਜ਼ੁਰਗਾਂ ਦੀਆਂ ਇੱਜਤਾਂ ਲੁੱਟਦੇ ਸੀ ਸਾਡੀਆਂ ਮਾਮਾ ਭੈਣਾਂ ਦੀ ਕਿਸੇ ਦਾ ਸਿਰ ਨਹੀਂ ਸੀ ਕਿਸੇ ਦੀ ਬਾਹ ਨਹੀਂ ਸੀ ਐਂ ਟ੍ਰੇਨਾਂ ਆਉਂਦੀਆਂ ਸੀ ਭਰੀਆਂ ਤੁਸੀਂ ਭੁੱਲ ਗਏ ਤੁਸੀਂ ਅੱਜ ਮੁਗਲ ਗੱਲ ਕਰਦੇ ਆ ਅੱਜ ਤੁਹਾਨੂੰ ਉਹਨਾਂ ਦੀ ਵੱਖਬੋੜ ਦੀ ਜ਼ਮੀਨਾਂ ਦੀ ਗੱਲ ਕਰਨ ਯਾਦ ਕਰਨ ਆ ਗਈ ਤੁਹਾਨੂੰ ਆਪਣੇ ਗੁਰੂਆਂ ਦਾ ਭੁੱਲ ਗਏ ਤੁਸੀਂ ਆ ਦੂਜਾ ਚੰਨੀ ਜਿਆ ਮੈਂ ਹੈਰਾਨ ਆਇ ਤੇ ਇਹ ਜਦੋਂ ਕਰਦਾ ਇਹ ਪੁੱਠੀ ਗੱਲ ਕਰਦਾ ਇਹ ਜਿੰਨਾ ਵਿਰੋਧ ਮੈਂ ਸਮਝਦਾ ਹੋਣਾ ਚਾਹੀਦਾ ਅੱਜ ਨਹੀਂ ਜਦੋਂ ਵੀ ਇਹ ਕਿਤੇ ਜਾਵੇ ਜੇ ਤੁਸੀਂ ਅਸਲੀ ਕੋਈ ਪੰਜਾਬੀ ਆ ਗੁਰੂ ਦਾ ਸਿੱਖ ਆ ਜਾਂ ਹਿੰਦੁਸਤਾਨੀ ਆ ਤੱਕ ਚਰਨਜੀਤ ਚੰਨੀ ਦਾ ਹਰ ਜਗ੍ਹਾ ਇਹਦਾ ਮੂੰਹ ਤੋੜ ਜਵਾਬ ਦੇਣਾ ਪਊ ਇਹਦਾ ਵਿਰੋਧ ਕਰਨਾ ਪਊ ਨਹੀਂ ਹਰ ਬੰਦਾ ਇਹ ਜੀ ਪੁੱਠੀ ਸਿੱਧੀ ਗੱਲ ਕਰਕੇ ਬਾਜੂ ਫੇਰ ਮੈਂ ਡਿਮਾਂਡ ਕਰਦਾ ਏ ਵੀ ਐਨਆਈਏ ਦੀ ਇਹਦੇ ਖਿਲਾਫ ਚਰਨਜੀਤ ਚੰਨੀ ਦੇ ਖਿਲਾਫ ਪ੍ਰਾਈਮ ਮਿਨਿਸਟਰ ਨੂੰ ਰੋਕਣਾ ਉਦੋਂ ਪਤਾ ਨਹੀਂ ਕਿਵੇਂ ਬਚ ਗਿਆ ਤੇ ਅੱਜ ਆ ਬਾਲਾਕوٹ ਸਟ੍ਰਾਈਕ ਬਾਰੇ ਸਰਜੀਕਲ ਸਟ੍ਰਾਈਕ ਬਾਰੇ ਜਿਹੜੇ ਨੇ ਕੁਐਸਚਨ ਰੇਜ਼ ਕੀਤੇ ਆ ਜਦੋਂ ਐਨ ਤਣੀਆਂ ਖੜੀਆਂ ਫੌਜਾਂ ਉਹਨਾਂ ਦਾ ਮਨ ਤੋੜਨ ਨੂੰ ਦਿਲ ਤੋੜਨ ਨੂੰ ਇਹਦੀ ਇਨਕੁਆਰੀ ਹੋਣੀ ਚਾਹੀਦੀ ਆ ਵੀ ਇਹ ਕਾਂਗਰਸ ਪਾਰਟੀ ਤੇ ਇਕੀ ਦੇ ਨਾਲ ਰਲੇ ਹੋਏ ਆ